ਅੱਜ ਵਿਸ਼ੇਸ਼ ਤੌਰ ਤੇ ਬੋਲ ਤੋਂ ਕੋਲ ਵੀ ਵੀ ਸ਼ਹੀਦੀ ਦੇ ਛੋੜੇ ਮਾਣੇ ਉਹਦੇ ਜਰਨੈਲ ਦਮਦਮੀ ਚੱਕ ਸਾਲ ਦੇ 14ਵੇਂ ਪਿੰਡ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਦੇ ਭਤੀਜਾ ਜੀ ਅਮਰ ਸ਼ਹੀਦ ਜਹਦਰ ਨਗੀਰ ਸਿੰਘ ਦੇ ਸੁਪੁੱਤਰ ਦਾਸ ਦੇ ਵੱਡੇ ਭਰਾ ਭਾਈ ਲਖਵੀਰ ਸਿੰਘ ਜੀ ਜੀ ਅੱਜ ਪਹਿਲੀ ਵਰਸੀ ਸੀ ਜੋ ਅਮਰ ਸ਼ਹੀਦ ਤੋਂੰਦਮਿੰਟੇ ਸਾਲ ਦੇ ਦੂਸਰੇ ਮੁਖੀ ਸਤਿ ਆਬਾਦ ਵਰਮਾ ਸਿੰਘ ਜੀ ਦੇ ਅਸ਼ੀਦੀ ਪੁੰਗੇ ਵਿਖੇ ਉਹਨਾਂ ਦਾ ਅਜੇ ਅਖੰਡ ਪਾਤਸ਼ਾਹ ਦੇ ਭੋਗ ਪਾਇਆ ਸਾਰੀ ਜਥੇਬੰਦੀ ਇੰਟਰਨੈਸ਼ਨਲ ਪੰਥ ਦਾ ਅਤੇ ਹੋਰ ਵੀ ਜਥੇਬੰਦੀਆਂ ਦੇ ਨਮਾਇंदे ਦਲ ਖਾਲਸਾ ਦੇ ਭਾਈ ਕਵਰਪਾਲ ਸਿੰਘ ਜੀ ਭਾਈ ਮੋਹਨ ਸਿੰਘ ਜੀ ਹੋਰ ਬਹੁਤ ਸਾਰੀਆਂ ਸਿੱਖ ਸੰਗਤਾਂ ਅੱਜ ਇੱਥੇ ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਪਹੁੰਚੀਆਂ ਸੀ ਅਸੀਂ ਸਾਰੇ ਇਸ ਵਾਸਤੇ ਸਤਿਗੁਰੂ ਦੇ ਚਰਨਾਂ ਚ ਨਮਸਕਾਰ ਬੇਨਤੀ ਕਰਨ ਵਾਸਤੇ ਆਏ ਸੀਗੇ ਇਹਦੇ ਤੋਂ ਇਲਾਵਾ ਆਪ ਜੀ ਨੇ ਕੋਈ ਹੋਰ ਕੋਈ ਗੱਲ ਕਰਨੀ ਹੈ ਤਾਂ ਦੱਸੋ ਅਜੀਤ ਸਿੰਘ ਬਾਦਲੂ ਨੇ ਲਈ ਹੈ ਅਜੀਤ ਇਹ ਤਾਂ ਦੇਖੋ ਬਹਾਰਾ ਗਿਆ ਸਿੰਘ ਸਾਹਿਬ ਦਾ ਫੈਸਲਾ ਆਉਣਾ ਹੈ ਦੇਖੋ ਇਹ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦੇਣ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅਤੇ ਬਾਕੀ ਪੰਥ ਸਿੰਘ ਸਾਹਿਬਾਨਾ ਨੇ ਬੜੇ ਵਿਸਤਾਰ ਦੇ ਨਾਲ ਉਹਦਾ ਕਾਰਨ ਦੱਸਿਆ ਸੀ ਕਿ ਉਹਨਾਂ ਦੀ ਕਾਰਜਸ਼ੈਲੀ ਵੇਲੇ ਉਹਨਾਂ ਦੇ ਕਾਰਜਕਾਲ ਸਮੇਂ ਅੰਥ ਦੇ ਵਿੱਚ ਜੋ ਨਮੋਸ਼ੀ ਦੇ ਮਾਹੌਲ ਦੇਖਣਾ ਪਿਆ ਵੱਡੀਆਂ ਕਟਾਈਆਂ ਹੋਈਆਂ ਵੱਜਰ ਗਨਾਹ ਹੋਏ ਉਹਨਾਂ ਕਰਕੇ ਉਹਨਾਂ ਨੂੰ ਤਨਖਈਆ ਕਰਾਰ ਦਿੱਤਾ ਗਿਆ ਜੋ ਉਹਨਾਂ ਨੇ ਲਿਖਤੀ ਰੂਪ ਵਿੱਚ ਦਿੱਤਾ ਹੈ ਮੈਂ ਉਹਨਾਂ ਦੀ ਆਪਜੀ ਨਾਲ ਪਾਸ਼ਾ ਦੇ ਵਿੱਚ ਗੱਲ ਕਰ ਰਿਹਾ ਅੱਜ ਉਹਨਾਂ ਨੂੰ ਤਰੀਕ ਦੇ ਕੇ ਸੱਦਿਆ ਗਿਆ ਹੈ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਕਸ਼ਾ ਜੀ ਜੋ ਵੀ ਉਹਨਾਂ ਨੂੰ ਸ਼ਕਤੀ ਬਖਸ਼ਣਗੇ ਉਹਦੇ ਮਤਾਬਕ ਪੰਥ ਦੀਆਂ ਰਵਾਇਤਾਂ ਨੂੰ ਮੁੱਖ ਰੱਖ ਕੇ ਸਿੱਖ ਪੰਥ ਦੀਆਂ ਭਾਵਨਾ ਨੂੰ ਮੁੱਖ ਰੱਖ ਕੇ ਜੋ ਫੈਸਲਾ ਲਿਆ ਜਾਣਾ ਹੈ ਸਾਨੂੰ ਸਭ ਨੂੰ ਉਹਦਾ ਇੰਤਜ਼ਾਰ ਹੈ ਇਹ ਤਿੰਨ ਸਿੰਘ ਸਾਹਿਬ ਨੂੰ ਵੀ ਜਿਹੜਾ ਕਿ ਸਪਸ਼ਟ ਕਰਨ ਉਹਨਾਂ ਕੋਲੋਂ ਮੰਗਿਆ ਗਿਆ ਸੀ ਉਸ ਟਾਈਮ ਦੇ ਸ਼ਿਖਾਤਾ ਖਾਧੀ ਸੀ ਉਹ ਸਭ ਦੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਵੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਈਆਂ ਜੀ ਉਸ ਵੇਲੇ ਉਹਨਾਂ ਦਾ ਕੀ ਰਵਈਆ ਰਿਹਾ ਕੀ ਉਹਨਾਂ ਤੇ ਦਬਾਅ ਸੀ ਪ੍ਰੈਸ਼ਰ ਸੀ ਕਿ ਨਾ ਕਾਰਨਾ ਕਰਕੇ ਇੱਕ ਟ੍ਰਾਵਾ ਨੂੰ ਜਾਨ ਦੇਣ ਦੇ ਵਿੱਚ ਮੌਕਾ ਮਿਲਿਆ ਉਹਨਾਂ ਨੂੰ ਵੀ ਸੱਦਿਆ ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਣਿਆ ਜਾਏਗਾ ਉਹ ਵੀ ਸੰਗਤਾਂ ਦੇ ਸਾਹਮਣੇ ਸਿੰਘ ਸਾਹਿਬ ਨੇ ਰੱਖਣਾ ਹੈ ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਨੇ ਆਪਣੇ ਢੰਗ ਦੇ ਨਾਲ ਕਿਵੇਂ ਇਹਨਾਂ ਨੂੰ ਕਰਨਾ ਹੈ ਕਿਵੇਂ ਉਹਨ ਕੀ ਉਹਨਾਂ ਨੂੰ ਤਨਖਾਹ ਲਾਉਣੀ ਹੈ ਕੀ ਉਹਨਾਂ ਨੂੰ ਸਜ਼ਾ ਲਾਉਣੀ ਹੈ ਇਹ ਸਾਰਾ ਕੁਝ ਆਪਣੇ ਸਾਹਮਣੇ ਆ ਗਿਆ। ਸਿੰਘ ਸਾਹਿਬ ਤੁਹਾਡੇ ਮਤਲਬ ਕਿਹੋ ਜੀ ਸਜ਼ਾ ਹੋਣੀ ਚਾਹੀਦੀ ਗੁਰਮਿੰਦਰ ਸਿੰਘ ਬਾਦਲ ਜੀ? ਇਹਦੇ ਤੇ ਪ੍ਰਤੀਕਰਮ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ। ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ। ਉਸ ਵਸਿੰ ਤੋਂ ਪਹਿਲਾਂ ਉਹਨਾਂ ਵੱਲੋਂ ਫੈਸਲਾ ਸੁਣਾਉਣ ਤੋਂ ਪਹਿਲਾਂ ਮੈਕਮਾ ਵੀ ਆਏ ਨਹੀਂ ਹੋਣਾ ਚਾਹੀਦਾ, ਆਏ ਹੋਣਾ ਚਾਹੀਦਾ ਸੀ। ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾ ਦਾ ਦੇ ਉਲਟ ਹੈ। ਸਿੰਘ ਸਾਹਿਬ ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਉਹਨਾਂ ਦੇ ਪ੍ਰੈਸ ਵੀ ਜਾਇਜ਼ ਹੈ।